ਬਹੁਤ ਜ਼ੋਰ ਲਾਇਆ ਵੀ ਬਾਹਰ ਉੱਠ ਜਾਵੇ, ਕਿਉਂ ਨਹੀਂ ਪਤਾ ਨਹੀਂ ਮੈਂ ਬਹੁਤ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ, ਕੋਈ ਹੋਇਆ ਤੂੰ ਬਾਹਰ ਉੱਠ ਜਾ।
ਫੁੱਟ-ਫੁੱਟ ਕੇ ਰੋ ਰਿਹਾ ਇਹ ਪੁਲਿਸ ਮੁਲਾਜ਼ਮ ਆਪਣੇ ਨਿੱਕੇ ਭਰਾ ਨੂੰ ਦੇਖ ਕੇ ਇਸ ਹਾਲਤ ਦੇ ਵਿੱਚ ਉਸ ਤੋਂ ਰਿਹਾ ਨਹੀਂ ਜਾ ਰਿਹਾ। ਸਮਝ ਨਹੀਂ ਲੱਗ ਪਾ ਰਹੀ ਕਿ ਆਖਿਰਕਾਰ ਉਹਨਾਂ ਦੇ ਨਾਲ ਕੀ ਵਾਪਰ ਗਿਆ। ਤਿੰਨ ਭਰਾਵਾਂ ਦੇ ਵਿੱਚੋਂ ਸਭ ਤੋਂ ਛੋਟਾ ਉਸ ਦਾ ਭਰਾ ਗੁਰਦੀਪ ਸਿੰਘ, ਜਿਸ ਦੀ ਜਾਨ ਗਈ ਹੈ ਅਤੇ ਉਸ ਦੇ ਜਾਣ ਮਗਰੋਂ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ ਹੈ। ਮੋਗਾ ਦੇ ਪਿੰਡ ਨਿਧਵਾਲਾ ਦਾ ਰਹਿਣ ਵਾਲਾ ਇਹ ਮੁੰਡਾ, ਜਿਸ ਦਾ ਨਾਮ ਗੁਰਦੀਪ ਸਿੰਘ ਹੈ, ਬਿਜਲੀ ਵਿਭਾਗ ਦੇ ਵਿੱਚ ਉਹ ਲਾਈਨਮੈਨ ਦਾ ਕੰਮ ਕਰਦਾ ਸੀ ਕਿ ਕੰਮ ਕਰਦੇ ਸਮੇਂ ਹੀ ਤਾਰਾਂ ਦੇ ਵਿੱਚ ਅਚਾਨਕ ਕਰੰਟ ਆ ਗਿਆ। 60 ਫੁੱਟ ਉੱਚੇ ਟਾਵਰ ਤੇ ਉਹ ਚੜ੍ਹਿਆ ਹੋਇਆ ਸੀ ਅਤੇ ਉੱਥੋਂ ਡਿੱਗਣ ਤੋਂ ਬਾਅਦ ਗੁਰਦੀਪ ਦੀ ਜਾਨ ਚਲੀ ਗਈ। ਹਾਲਾਂਕਿ ਉਸ ਨੂੰ ਸਰਕਾਰੀ ਹਸਪਤਾਲ ਲਿਜਾਂਦਾ ਗਿਆ ਸੀ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ, ਜਿਸ ਤੋਂ ਬਾਅਦ ਪਤਾ ਲੱਗਿਆ ਕਿ 30 ਸਾਲ ਦਾ ਇਹ ਨੌਜਵਾਨ ਕਰੀਬ 4 ਸਾਲ ਪਹਿਲਾਂ ਹੀ ਬਿਜਲੀ ਵਿਭਾਗ ਦੇ ਵਿੱਚ ਭਰਤੀ ਹੋਇਆ ਸੀ ਅਤੇ ਹੁਣੇ-ਹੁਣੇ ਹੀ ਉਹ ਪੱਕਾ ਵੀ ਹੋਇਆ ਸੀ। ਇਸ ਮੌਕੇ ਤੇ ਮੁਲਾਜ਼ਮਾਂ ਦੇ ਵੱਲੋਂ ਦੱਸਿਆ ਗਿਆ ਕਿ ਕੰਮ ਦਾ ਬਹੁਤ ਹੀ ਜ਼ਿਆਦਾ ਬੋਝ ਹੁੰਦਾ ਹੈ, ਮੁਲਾਜ਼ਮਾਂ ਦੀ ਕਮੀ ਹੈ ਤੇ ਕੰਮ ਬਹੁਤ ਹੀ ਜ਼ਿਆਦਾ ਹੈ। ਅਜਿਹਾ ਹੀ ਗੁਰਦੀਪ ਸਿੰਘ ਦੇ ਨਾਲ ਹੋਇਆ ਕਿ ਉਹ ਲਗਾਤਾਰ ਆਪਣੀ ਡਿਊਟੀ ਕਰ ਰਿਹਾ ਸੀ ਕਿ ਇਹ ਭਾਣਾ ਉਸ ਦੇ ਪਰਿਵਾਰ ਦੇ ਨਾਲ ਵਾਪਰ ਗਿਆ, ਜਿਸ ਤੋਂ ਬਾਅਦ ਉਹਨਾਂ ਦਾ ਰੋ-ਰੋ ਬੁਰਾ ਹਾਲ ਹੈ। 11 ਕੇਵੀ ਲਾਈਨ ਦੀ ਮੁਰੰਮਤ ਕਰਦੇ ਸਮੇਂ ਅਚਾਨਕ ਹੀ ਤਾਰਾਂ ਦੇ ਵਿੱਚ ਕਰੰਟ ਆਇਆ, ਜਿਸ ਦੇ ਕਾਰਨ 60 ਫੁੱਟ ਉੱਚੇ ਟਾਵਰ ਦੇ ਨਾਲ ਕਰੰਟ ਲੱਗਣ ਦੇ ਕਾਰਨ ਮੁੰਡਾ ਹੇਠਾਂ ਡਿੱਗ ਜਾਂਦਾ ਹੈ ਅਤੇ ਉਸ ਦੀ ਜਾਨ ਚਲੀ ਜਾਂਦੀ ਹੈ।
ਕੀ ਨਾਂ ਜੀ ਤੁਹਾਡਾ?
ਮੈਂ ਜੀ ਗੁਰਮੀਤ ਸਿੰਘ ਜੀ, ਸਾਬਕਾ ਸਰਪੰਚ ਨਿਧਾਂ ਵਾਲਾ।
ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ ਦੇ ਇੱਕ ਲੜਕੇ ਦੀ ਡੈਥ ਹੋਈ ਹੈ ਕਰੰਟ ਲੱਗਣ ਕਾਰਨ, ਕਿਵੇਂ?
ਇਹ ਜੀ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ ਪਿੰਡ 'ਚ। ਪਿੰਡ ਬਹੁਤ ਵਧੀਆ ਮੁੰਡਾ ਸੀਗਾ ਜੀ, ਇਹ ਕੰਮ ਕਰਦਾ ਸੀਗਾ ਮਹਿਕਮੇ 'ਚ ਅਤੇ ਇਹ 11 KV ਕਿਤੇ ਲਾਈਨ ਦਾ ਕੋਈ ਫਾਲਟ ਸੀਗਾ ਜੀ। ਗਰੀਨ ਸਿਟੀ ਸਾਡਾ ਫੀਡਰ ਪੈਂਦਾ ਜੀ, ਉਹ 'ਤੇ ਫਾਲਟ ਸੀਗਾ, ਉਹ ਕਿਤੇ ਉਹਦਾ ਕੰਮ ਕਰ ਰਹੇ ਸੀਗੇ ਜੀ। ਉਹ ਅਚਾਨਕ ਸਮਝ ਨਹੀਂ ਆਈ, ਪਰਮਿਟ ਲਿਆ ਹੋਇਆ ਸੀਗਾ, ਪਤਾ ਨਹੀਂ ਕਿਵੇਂ ਕਰੰਟ ਆਇਆ ਜੀ ਅਤੇ ਇਹ ਮੁੰਡਾ ਉੱਤੋਂ 60 ਫੁੱਟ ਟਾਵਰ ਤੋਂ ਡਿੱਗਿਆ ਜੀ ਥੱਲੇ ਅਤੇ ਡਿੱਗਦਿਆਂ ਸਾਰ ਹੀ ਮੌਤ ਹੋ ਗਈ ਜੀ।
ਅਤੇ ਸਾਡੀ ਮੰਗ ਹੈ ਜੀ ਸਰਕਾਰ ਨੂੰ ਵੀ ਇਹਦਾ ਪਰਿਵਾਰ ਦੀ ਪੂਰੀ ਮਦਦ ਕੀਤੀ ਜਾਵੇ ਅਤੇ ਇਹਦਾ ਪਿੰਡ 'ਚ ਬਹੁਤ ਸੋਗ ਦੀ ਲਹਿਰ ਆ ਜੀ। ਬਹੁਤ ਵਧੀਆ ਮੁੰਡਾ ਸੀਗਾ ਜੀ।
ਕਿੰਨੀ ਏਜ ਕਿੰਨੀ ਸੀ ਇਹਦੀ?
ਏਜ ਮੁੰਡੇ ਦੀ 28-29 ਸਾਲ ਮੁੰਡੇ ਦੀ ਏਜ ਸੀਗੀ ਜੀ, ਨਵਾਂ ਹੀ ਭਰਤੀ ਹੋਇਆ ਸੀਗਾ ਜੀ।
28-29 ਸਾਲ।
ਬਹੁਤ ਹੋਣਹਾਰ ਮੁੰਡਾ ਸੀਗਾ ਜੀ।
ਮੈਰਿਡ ਸੀ, ਅਨਮੈਰਿਡ?
ਨਹੀਂ, ਅਨਮੈਰਿਡ।
ਹਾਂਜੀ, ਅਨਮੈਰਿਡ ਹੀ ਸੀਗਾ ਜੀ ਮੁੰਡਾ। ਪਿੰਡ 'ਚ ਬਹੁਤ ਸੋਗ ਆ ਜੀ। ਬਹੁਤ ਵਧੀਆ ਮੁੰਡਾ ਸੀਗਾ, ਹਰ ਇੱਕ ਦੇ ਆਖੇ ਲੱਗਣ ਵਾਲਾ, ਕੰਮ 'ਤੇ ਵੀ ਆਪਦਾ ਡਿਊਟੀ ਵੀ ਪੂਰੀ ਤਨਦੇਹੀ ਨਾਲ ਨਿਭਾਉਣ ਵਾਲਾ ਜੀ। ਅਤੇ ਇਹ ਮੇਰੀ ਇਹੀ ਅਪੀਲ ਆ ਜੀ ਸਰਕਾਰ ਨੂੰ, ਵੱਧ ਤੋਂ ਵੱਧ ਪਰਿਵਾਰ ਨੂੰ ਮਦਦ ਦਿੱਤੀ ਜਾਵੇ ਅਤੇ ਠੀਕ ਹੈ।
ਮਦਦ ਦਿੱਤੀ ਜਾਵੇ।
ਅੱਜ ਇੱਕ ਹਾਦਸਾ ਵਾਪਰਿਆ ਗਾ ਤੁਹਾਡੇ ਕਰਮਚਾਰੀ ਦੇ ਨਾਲ ਔਰ ਉਹਦੀ ਡੈਥ ਹੋਈ ਹੈ। ਕੀ ਨਾਮ ਸੀ ਤੇ ਕਿੱਦਾਂ ਇਹ ਹੋਇਆ ਸਾਰਾ ਜੀ?
ਅੱਜ ਬਹੁਤ ਦੁੱਖ ਦੀ ਗੱਲ ਹੈ ਵੀ ਸਾਡਾ ਸਾਥੀ ਸਹਾਇਕ ਲਾਈਨਮੈਨ ਸਾਥੀ ਗੁਰਦੀਪ ਸਿੰਘ ਪਿੰਡ ਨਿਧਾਲਾ, ਜੋ ਡਬਲਯੂ ਸਬ ਦੇ ਵਿੱਚ ਕੰਮ ਕਰਦਾ ਸੀਗਾ, ਔਰ ਉਹਨੂੰ ਅੱਜ ਸਵੇਰੇ ਜਦੋਂ ਲਾਈਨ ਦੇ ਵਿੱਚ ਕੰਮ ਕਰ ਰਿਹਾ ਸੀਗਾ ਤਾਂ ਉਹਨੂੰ ਕਰੰਟ ਲੱਗਣ ਕਰਕੇ ਉਹਦੀ ਡੈਥ ਹੋ ਗਈ ਆ। ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਪਿਛਲੇ ਸਮੇਂ ਦੇ ਵਿੱਚ ਅਸੀਂ ਬਹੁਤ ਰੌਲਾ ਪਾਉਂਦੇ ਰਹੇ ਮੈਨੇਜਮੈਂਟ ਨਾਲ, ਇੱਥੋਂ ਦੇ ਅਧਿਕਾਰੀਆਂ ਨਾਲ, ਵੀ ਜੋ ਠੇਕੇਦਾਰੀ ਸਿਸਟਮ ਹੈ, ਠੇਕੇਦਾਰੀ ਸਿਸਟਮ ਦੇ ਵਿੱਚ ਲਾਈਨਾਂ ਜਿਹੜੇ ਇੱਕ ਖੰਭੇ 'ਤੇ ਤਿੰਨ ਤਿੰਨ ਲਾਈਨਾਂ ਚੱਲਦੀਆਂ, ਔਰ ਉਹਦਾ ਅੱਜ ਮੁੱਖ ਕਾਰਨ, ਹਾਦਸੇ ਦਾ ਕਾਰਨ ਇਹ ਬਣਿਆ ਵੀ ਉਸ ਖੰਭੇ 'ਤੇ ਜਿਹੜਾ ਸਾਥੀ ਕੰਮ ਕਰ ਰਿਹਾ ਸੀਗਾ, ਉਹਦੇ 'ਤੇ ਦੋ ਤਾਂ 11 ਕੇਵੀ ਲਾਈਨਾਂ ਚੱਲਦੀਆਂ ਸੀਗੀਆਂ ਅਤੇ ਦੋ ਉਹਦੇ ਜਿਹੜੇ ਹੈਗੇ LT ਲਾਈਨਾਂ ਚੱਲਦੀਆਂ ਸੀਗਾ, ਜਿਹਦੇ ਕਰਕੇ ਸਾਥੀ ਨੂੰ ਜਿਹੜਾ ਉਹ ਅੱਜ ਸਾਡੇ ਵਿੱਚੋਂ ਵਿਛੜ ਗਿਆ। ਔਰ ਲਗਾਤਾਰ ਅਸੀਂ ਸਮਝਦੇ ਹਾਂ ਵੀ ਜੇ ਅਸੀਂ ਇਹ ਮੰਗ ਕਰ ਰਹੇ ਹਾਂ ਵੀ ਠੇਕੇਦਾਰੀ ਸਿਸਟਮ ਨੂੰ ਖਤਮ ਕੀਤਾ ਜਾਵੇ, ਮਹਿਕਮੇ ਦੇ ਤੌਰ 'ਤੇ ਕੰਮ ਕਰਾਇਆ ਜਾਵੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਮਹਿਕਮੇ ਦੇ ਤੌਰ 'ਤੇ ਕੰਮ ਕਰਾਇਆ ਜਾਂਦਾ ਸੀਗਾ, ਉਹਦੇ ਵਿੱਚ ਘੱਟ ਤੋਂ ਘੱਟ ਜੋ ਸਾਡੇ ਕਰਮਚਾਰੀ ਆ, ਜੋ ਫੀਲਡ ਦੇ ਵਿੱਚ ਕੰਮ ਕਰਦੇ, ਘੱਟੋ ਘੱਟ ਉਹਨਾਂ ਨੂੰ ਲਾਈਨਾਂ ਦਾ ਪਤਾ ਹੁੰਦਾ ਸੀ ਵੀ ਇਹ ਲਾਈਨ ਕਿੱਥੋਂ ਚੱਲਦੀ ਹੈ, ਕਿਵੇਂ ਚੱਲਦੀ ਆ। ਦੂਸਰੀ ਗੱਲ, ਲਗਾਤਾਰ ਸਾਡੇ ਸਟਾਫ ਦੀ ਘਾਟ ਕਾਰਨ ਅੱਜ ਜੋ ਹਾਦਸੇ ਵਾਪਰੇ ਆ, ਹਾਦਸੇ ਹੋ ਰਹੇ ਆ, ਇਕੱਲਾ ਇਕੱਲਾ ਸਾਥੀ ਸਾਡਾ ਜਿਹੜਾ ਉਹ ਫੀਡਰਾਂ ਦੇ ਵਿੱਚ ਕੰਮ ਕਰ ਰਿਹਾ, ਇਕੱਲਾ ਇਕੱਲਾ ਸਾਥੀ ਜਿਹੜਾ ਉਹ ਜਿਹੜਾ ਲਾਈਨਾਂ 12 12 13 13 ਲਾਈਨਾਂ ਸਾਡੇ ਜਿਹੜੇ 11 ਕੇਵੀ ਚੱਲਦੀਆਂ ਨੇ, ਤਾਂ ਉਹ ਲਗਾਤਾਰ ਸਾਥੀ ਦੋ ਦੋ ਸਾਥੀ ਜਿਹੜੇ ਹੈਗੇ ਆ ਉਹ ਕੰਮ ਕਰ ਰਹੇ ਸੀਗੇ। ਅੱਜ ਵੀ ਸਾਥੀ ਗੁਰਦੀਪ ਸਿੰਘ ਰਾਤ ਨੂੰ ਉਸੇ ਮਤਲਬ ਫੀਡਰ 'ਤੇ 12:30 1 ਵਜੇ ਦੇ ਲਗਭਗ ਘਰੇ ਗਿਆ ਕੰਮ ਕਰਕੇ। ਅੱਜ ਦੋ ਸਾਥੀ ਸੀਗੇ, ਦੋ ਸਾਥੀਆਂ ਨੂੰ ਉਹਨਾਂ ਦਾ ਕੰਮ ਜ਼ਿਆਦਾ ਹੋਣ ਕਰਕੇ ਸਾਥੀ ਜਿਹੜਾ ਗੁਰਦੀਪ ਸਿੰਘ ਦੀ ਡੈਥ ਹੋਈ ਆ, ਉਸ ਦੂਜੇ ਸਾਥੀ ਨੂੰ ਕਹਿੰਦਾ ਵੀ ਤੂੰ ਅਗਲੇ ਖੰਭੇ 'ਤੇ ਕੰਮ ਕਰ ਲੈ, ਮੈਂ ਇਸੇ ਖੰਭੇ 'ਤੇ ਕੰਮ ਕਰ ਲੂੰਗਾ, ਔਰ ਇਕੱਲਾ ਇਹ ਸਾਥੀ ਉਹ ਕੰਮ ਕਰ ਰਿਹਾ ਸੀਗਾ, ਜੋ ਕਿ ਹਾਦਸੇ ਦਾ ਕਾਰਨ ਹੋਇਆ। ਔਰ ਲਗਾਤਾਰ ਸਾਡੇ ਜੋ ਮੁਲਾਜ਼ਮਾਂ ਦੀ ਘਾਟ ਆ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਸਾਡੇ ਮੁਲਾਜ਼ਮ ਦੀ ਘਾਟ ਹੋਣ ਕਰਕੇ ਲਗਾਤਾਰ ਅਸੀਂ ਇੱਥੋਂ ਦਾ ਜਿਹੜੇ ਅਧਿਕਾਰੀ ਆ, ਬਿਜਲੀ ਬੋਰਡ ਦੇ ਮੈਨੇਜਮੈਂਟ ਦੇ ਜਾਂ ਪਾਵਰਕੌਮ ਦੇ ਜਾਂ ਇੱਥੋਂ ਦੇ ਆਪਣਾ ਜੇ ਪੰਜਾਬ ਸਰਕਾਰ ਦੇ ਮੰਗ ਕਰਦੇ ਹਾਂ ਵੀ ਨਵੀਂ ਭਰਤੀ ਦਾ ਪ੍ਰਬੰਧ ਕੀਤਾ ਜਾਵੇ। ਅੱਜ ਭਾਵੇਂ ਸਾਡੇ ਵਿੱਚ CHB ਵਾਲੇ ਸਾਥੀ ਜਿਹੜੇ ਹੈਗੇ ਆ, ਉਹ ਵੀ ਆਪਦੀ ਲੜਾਈ ਲੜ ਰਹੇ ਆ ਔਰ ਸੰਘਰਸ਼ ਦੇ ਰਾਹ ਤੇ ਚੱਲੇ ਆ ਉਹ, ਉਹਨਾਂ ਦੀਆਂ ਮੰਗਾਂ ਜੋ ਵੀ ਜਾਇਜ਼ ਮੰਗਾਂ ਹੈਗੀਆਂ, ਉਹ ਵੀ ਮੰਗਾਂ ਨਹੀਂ ਮੰਨ ਰਹੇ।
ਕੀ ਨਾਂ ਕੀ ਸੀ ਇਹਨਾਂ ਦਾ ਜੀ?
ਇਹ ਗੁਰਦੀਪ ਸਿੰਘ ਸੀਗਾ ਜੀ।
ਗੁਰਦੀਪ ਸਿੰਘ ਕਦੋਂ ਤੋਂ ਜੌਬ ਕਰ ਰਿਹਾ ਸੀ ਜੀ?
ਅਤੇ ਗੁਰਦੀਪ ਸਿੰਘ ਇਹ ਸਾਡਾ ਪ੍ਰਮੋਸ਼ਨ ਪੀਰੀਅਡ ਹੁੰਦਾ 3 ਸਾਲ ਦਾ, ਔਰ ਲਗਭਗ ਮੇਰੇ ਖਿਆਲ 3 ਸਾਲ ਉਹਨਾਂ ਨੂੰ ਪੂਰੇ ਹੋਣ ਵਾਲੇ ਸੀਗੇ, ਹੋ ਗਏ ਸੀਗੇ, 4.5 ਸਾਲ ਹੋ ਗਏ ਸੀਗੇ।
ਨਹੀਂ ਹੋ ਗਈ 4.5 ਸਾਲ ਹਾਂਜੀ, 4.5।
ਇਹ ਬਿਜਲੀ ਬੋਰਡ ਐਂ ਰੱਖਦੇ ਵੀ 3 ਸਾਲ ਦਾ ਪ੍ਰਮੋਸ਼ਨ ਪੀਰੀਅਡ ਹੁੰਦਾ ਜੀ। 3 ਸਾਲ ਦੇ ਵਿੱਚ ਉਹਨਾਂ ਸਾਥੀਆਂ ਨੂੰ 8,8500 ਤਨਖਾਹ ਮਿਲਦੀ ਆ, ਔਰ 3 ਸਾਲ ਬਾਅਦ ਜਦੋਂ ਉਹਦਾ ਪ੍ਰਮੋਸ਼ਨ ਪੀਰੀਅਡ ਪੂਰਾ ਹੋ ਜਾਂਦਾ, ਪਰਕਾਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਸ ਤੋਂ ਬਾਅਦ ਉਹਨਾਂ ਨੂੰ ਪੂਰੀ ਤਨਖਾਹ ਦਿੰਦਾ। ਔਰ ਇਹ ਸਾਥੀ ਦਾ ਜਿਹੜਾ ਹੈਗਾ ਉਹ ਪ੍ਰਮੋਸ਼ਨ ਕਾ ਪੂਰਾ ਪੂਰਾ ਹੋ ਗਿਆ ਸੀਗਾ, ਪ੍ਰਮੋਸ਼ਨ ਪੀਰੀਅਡ ਪੂਰਾ ਹੋ ਗਿਆ ਸੀਗਾ, ਔਰ ਹੁਣ ਸਾਥੀ ਨੂੰ ਚਲੋ ਤਨਖਾਹ ਚੰਗੀ ਵਧੀਆ ਮਿਲਣ ਲੱਗ ਗਈ ਸੀਗੀ।
ਡਿਊਟੀ ਦੌਰਾਨ ਇਹਦੀ ਅਚਾਨਕ ਮੌਤ ਹੋਈ ਹੈ ਜਿਹੜੀ, ਤੇ ਸਰਕਾਰ ਤੋਂ ਕੀ ਮੰਗ ਹੈ?
ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਜੋ ਇਹਦਾ ਮੁਆਵਜ਼ਾ ਬਣਦਾ ਪਾਵਰਕੌਮ ਵੱਲੋਂ ਜੋ ਵੀ ਹੈਗਾ ਪਰਿਵਾਰਕ ਮੈਂਬਰ ਨੂੰ ਨੌਕਰੀ ਦੇਣ ਦਾ, ਔਰ ਜੋ ਵੀ ਮੁਆਵਜ਼ਾ ਬਣਦਾ ਉਹ ਮਤਲਬ ਛੇਤੀ ਤੋਂ ਛੇਤੀ ਇਹਨੂੰ ਦਵਾਏ ਜਾਣ। ਔਰ ਅੱਜ ਦੇ ਖਾਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਨਵੀਂ ਭਰਤੀ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਜੋ ਸਾਡੇ ਹਾਦਸਿਆਂ ਦਾ ਜਿਹੜਾ ਮੇਨ ਕਾਰਨ ਇਹ ਆ ਵੀ ਇਕੱਲਾ ਇਕੱਲਾ ਸਾਥੀ 24-24 ਘੰਟੇ ਅਸੀਂ ਕੰਮ ਕਰ ਰਹੇ ਸੀ। ਆਹ ਵੀ ਸਾਥੀ ਜਿਹੜੇ ਖੜ੍ਹੇ ਆ ਸਾਰੇ ਸਾਰੇ 24-24 ਘੰਟੇ ਕੰਮ ਕਰ ਰਹੇ ਆ। ਔਰ ਮੈਂ ਐਜ ਏ ਸਰਕਲ ਪ੍ਰਧਾਨ ਹੋਣ ਦੇ ਨਾਤੇ ਮੈਂ ਵੀ ਮਤਲਬ ਰਾਤ ਡਿਊਟੀ ਕਰਕੇ ਆਇਆ, ਅੱਜ ਫਿਰ ਡਿਊਟੀ 'ਤੇ ਹਾਜ਼ਰ ਸੀਗਾ। ਰਾਤ ਦੀ ਮੇਰੀ ਡਿਊਟੀ ਸੀਗੀ, ਕੱਲ੍ਹ ਵੀ ਐਤਵਾਰ ਸੀਗਾ, ਐਤਵਾਰ ਵੀ ਛੁੱਟੀ ਨਹੀਂ ਸੀਗੀ। ਘੱਟ ਤੋਂ ਘੱਟ 4 ਵਜੇ ਤੱਕ ਮੈਂ ਕੰਮ ਕਰਦਾ ਰਿਹਾ। ਰਾਤ ਨੂੰ 10 ਤੋਂ ਲੈ ਕੇ ਸਵੇਰੇ 6 ਵਜੇ ਤੱਕ ਮੇਰੀ ਡਿਊਟੀ ਸੀਗੀ।
ਮੁੰਡੇ ਦੀ ਉਮਰ ਕਿੰਨੀ ਸੀ ਜੀ?
ਮੁੰਡੇ ਦੀ 30 ਕੁ ਸਾਲ ਦੇ ਨੇੜੇ ਤੇੜੇ ਸੀਗੀ ਜੀ। ਸੋ ਇਸ ਕਰਕੇ ਜੀ 24-24 ਘੰਟੇ ਕੰਮ ਕਰ ਰਹੇ ਹਾਂ। ਅਸੀਂ ਹੁਣ ਵੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਇਹਨਾਂ ਦੇ ਮਤਲਬ ਬਿਜਲੀ ਬੋਰਡ ਦੀ ਮੈਨੇਜਮੈਂਟ ਤੋਂ, ਅਧਿਕਾਰੀਆਂ ਤੋਂ ਵੀ ਨਵੀਂ ਭਰਤੀ ਦਾ ਪ੍ਰਬੰਧ ਕੀਤਾ ਜਾਵੇ।
ਮੈਮ, ਅੱਜ ਇੱਕ ਬਿਜਲੀ ਮੁਲਾਜ਼ਮ ਦੀ ਕਰੰਟ ਲੱਗਣ ਨਾਲ ਮੌਤ ਹੋਈ ਹੈ, ਕਿੱਦਾਂ ਹੋਇਆ ਸਾਰਾ ਹਾਦਸਾ ਪਤਾ?
ਸਰ, ਉਹ ਨਾ ਗੁਰਦੀਪ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਨਿਧਾਂ ਵਾਲਾ, ਜੋ ਕਰੀਬ 4 ਸਾਲ ਤੋਂ ਬਿਜਲੀ ਮਹਿਕਮੇ ਵਿੱਚ ਐਡੀਸ਼ਨਲ ਲਾਈਨਮੈਨ ਦੀ ਜੋਬ 'ਤੇ ਲੱਗਾ ਹੋਇਆ ਸੀ ਅਤੇ ਜੋ ਅੱਜ 11 ਵਜੇ ਦੇ ਕਰੀਬ ਡਰੋਲੀ ਭਾਈ ਮੋੜ 'ਤੇ ਬਣੇ ਟਾਵਰ 'ਤੇ ਲਾਈਟ ਠੀਕ ਕਰਨ ਵਾਸਤੇ ਚੜ੍ਹਿਆ ਸੀ, ਜਿਸ ਨੂੰ ਅਚਾਨਕ ਕਰੰਟ ਲੱਗਣ ਕਰਕੇ 60 ਫੁੱਟ ਨੀਚੇ ਡਿੱਗਣ ਕਰਕੇ ਉਸ ਦੀ ਮੌਕੇ 'ਤੇ ਮੌਤ ਹੋ ਗਈ।
ਕੀ ਕਾਰਵਾਈ ਕੀਤੀ ਹੈ ਪੁਲਿਸ ਵੱਲੋਂ?
ਉਸ ਦੇ ਵਾਰਸਾਂ ਦੇ ਕਹਿਣ 'ਤੇ 174 ਦੀ ਕਾਰਵਾਈ ਕੀਤੀ ਗਈ ਹੈ।